ਧੁੱਪ ਤਿੱਖੀ ਨਿਕਲਦੀ ਹੈ, ਲੋਕ ਬਹੁਤ ਪਰੇਸ਼ਾਨ ਨੇ ਗਰਮੀ ਤੋਂ, ਤੇ ਸਭ ਤੋਂ ਪਹਿਲਾ ਰਿਐਕਸ਼ਨ ਜਿਹੜਾ ਸਾਡੀ ਸਕਿਨ ਦੇ ਉੱਤੇ ਪੈਂਦਾ, ਆਊਟਰ ਲੇਅਰ ਦੇ ਉੱਤੇ ਪੈਂਦਾ, ਕਿਵੇਂ ਬਚਾਓ ਕਰ ਸਕਦੇ?
10 ਤੋਂ 4 ਦੇ ਵਿੱਚ, ਸਵੇਰ ਦੇ 10 ਤੋਂ ਸ਼ਾਮ ਦੇ 4 ਤੱਕ ਅਵੋਇਡ ਕਰੋ, ਅਗਰ ਘਰੋਂ ਬਾਹਰ ਨਿਕਲਣਾ ਅਵੋਇਡ ਕਰ ਸਕਦੇ ਹੋ। ਸਭ ਤੋਂ ਜ਼ਰੂਰੀ ਜਿਹੜੀ ਗੱਲ ਡਾਕਟਰ ਸਕਿਨ ਵਾਲੇ ਸਾਰੇ ਕਹਿੰਦੇ ਵੀ ਬ੍ਰੌਡ ਸਪੈਕਟਰਮ ਸਨਸਕ੍ਰੀਨ ਲਗਾਉਣਾ ਜ਼ਰੂਰੀ ਹੈ। ਬ੍ਰੌਡ ਸਪੈਕਟਰਮ ਦਾ ਭਾਵ ਹੈ ਕਿ ਕਿਰਨਾਂ ਦੋ ਤਰ੍ਹਾਂ ਦੀਆਂ ਨੇ, UVA ਤੇ UVB। ਇਹ ਦੋਨੋਂ ਕਿਰਨਾਂ ਜਿਹੜੀਆਂ ਨੇ ਸਕਿਨ ਨੂੰ ਖਰਾਬ ਕਰਦੀਆਂ, ਇਹ ਸਕਿਨ ਨੂੰ ਜਲਾਉਂਦੀਆਂ ਤੇ ਏਜਿੰਗ ਕਰਦੀਆਂ, ਜਿਹਦੇ ਨਾਲ ਝੁਰੜੀਆਂ ਪੈ ਜਾਂਦੀਆਂ। ਲੋਕੀ ਸ਼ਿਮਲੇ ਜਾਣਗੇ, ਥੋੜ੍ਹਾ ਜਿਹਾ ਉਹਨਾਂ ਨੂੰ ਲੱਗੇਗਾ ਵੀ ਮੌਸਮ ਅੱਛਾ ਹੈ, ਗਰਮੀ ਘੱਟ ਹੈ, ਤਾਂ ਸਨਸਕ੍ਰੀਨ ਭੁੱਲ ਜਾਣਗੇ। ਹਾਲਾਂਕਿ ਉੱਥੇ ਅਲਟਰਾਵਾਇਲਟ ਕਿਰਨਾਂ ਪਲੇਨਸ ਨਾਲੋਂ ਜ਼ਿਆਦਾ ਨੇ।
ਦਾ ਸੋਸ਼ਲ ਮੀਡੀਆ ਤੇ ਦੇਖ ਕੇ ਕਹਿੰਦੇ ਵੀ ਟਮਾਟਰ ਰਗੜ ਲਓ, ਵੇਸਣ ਲਗਾ ਲਓ, ਇਹ ਸਾਰੀਆਂ ਚੀਜ਼ਾਂ ਕਿੰਨਾ ਕੁ ਸਹੀ?
ਨਹੀਂ, ਸਾਡੀ ਡਾਕਟਰੀ ਹਿਸਾਬ ਨਾਲ ਇਹ ਕਿਸੇ ਚੀਜ਼ ਨੇ ਫਾਇਦਾ ਨਹੀਂ ਕਰਨਾ। ਇੱਕ ਸਿੰਪਲ ਜਿਹਾ ਲੋਸ਼ਨ ਆਉਂਦਾ, ਕੈਲਾਮਿਨ ਲੋਸ਼ਨ, ਜਿਹੜਾ ਸਾਰਿਆਂ ਨੂੰ ਪਤਾ ਹੈ, ਉਹ ਡੈਫੀਨੇਟਲੀ ਸਨਸਕ੍ਰੀਨ ਦਾ ਕੰਮ ਕਰਦਾ ਹੈ। ਧੁੱਪੇ ਜਾਣ ਤੋਂ ਬਾਅਦ ਕਈਆਂ ਦੇ ਸਰੀਰ 'ਚ ਸੂਈਆਂ ਚੁਭਣ ਲੱਗ ਜਾਂਦੀਆਂ, ਉਹ ਇੱਕ ਛਪਾਕੀ ਦੀ ਕਿਸਮ ਹੁੰਦੀ ਹੈ। ਉਹਦਾ ਇਲਾਜ ਖਾਣ ਦੀਆਂ ਦਵਾਈਆਂ ਨੇ, ਨਾ ਕਿ ਲਗਾਉਣ ਦੀਆਂ। ਉਹ ਕਈ ਵਾਰੀ ਇੰਨਾ ਬੁਰਾ ਹੁੰਦਾ ਕਿ ਸਾਰੀ ਸਰੀਰ ਦੇ ਉੱਤੇ ਨਿੱਕੇ ਨਿੱਕੇ ਦਾਣੇ, ਖਸਖਸ ਵਰਗੇ ਦਾਣੇ ਬਣ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਪ੍ਰਭਲੀਨ ਕੌਰ। ਜਿਸ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਵੱਡੀ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ, ਗਰਮੀ ਦਾ ਜਿਹੜਾ ਰੁਖ ਦੇਖਣ ਨੂੰ ਮਿਲ ਰਿਹਾ, ਗਰਮੀ ਦੇ ਕਰਕੇ ਲੋਕ ਕਾਫੀ ਪਰੇਸ਼ਾਨ ਹੋ ਰਹੇ ਨੇ। ਪਰੇਸ਼ਾਨੀ ਉੱਥੋਂ ਸ਼ੁਰੂ ਹੁੰਦੀ ਹੈ ਜਦੋਂ ਕਿ ਲੋਕ ਘਰੋਂ ਬਾਹਰ ਨਿਕਲਦੇ ਨੇ, ਤਾਂ ਇਸ Heat Wave ਦਾ ਸਭ ਤੋਂ ਪਹਿਲਾ ਜਿਹੜਾ ਰਿਐਕਸ਼ਨ ਕਹਿ ਲਓ ਆਪਣੀ ਬਾਡੀ ਤੇ, ਸਾਡੀ ਸਕਿਨ ਦੇ ਉੱਤੇ ਪੈਂਦਾ ਹੈ, ਜਿਸ ਦੇ ਕਰਕੇ ਲੋਕ ਜਿਹੜੇ ਨੇ ਇਹ ਪਰੇਸ਼ਾਨ ਹੁੰਦੇ ਨੇ ਕਿ ਬਾਹਰ ਨਿਕਲਦਿਆਂ ਸਾਰ ਹੀ ਸਕਿਨ ਦੇ ਉੱਤੇ ਬਹੁਤ ਸਾਰੇ ਰੈਸ਼ਜ਼ ਜਾਂ ਬਹੁਤ ਸਾਰੀਆਂ ਪ੍ਰੋਬਲਮਸ ਸ਼ੁਰੂ ਹੋ ਜਾਂਦੀਆਂ ਨੇ। ਤੇ ਅੱਜ ਤੁਹਾਡੇ ਨਾਲ ਇੱਕ ਇਹੋ ਜਿਹੀ ਵੀਡੀਓ ਲੈ ਕੇ ਅੱਗੇ ਆਏ ਹਾਂ ਜਿਸ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਏਗੀ ਕਿ ਤੁਸੀਂ ਆਪਣੀ ਸਕਿਨ ਦਾ ਕਿਵੇਂ ਧਿਆਨ ਰੱਖ ਸਕਦੇ ਹੋ, ਕਿਹੜੀਆਂ ਚੀਜ਼ਾਂ ਤੋਂ ਤੁਹਾਨੂੰ ਖਾਸ ਕਰਕੇ ਪਰਹੇਜ਼ ਕਰਨਾ ਪਏਗਾ, ਤੇ ਗਰਮੀ ਦੇ ਵਿੱਚ ਜਿਵੇਂ ਕਹਿੰਦੇ ਨਾ ਵੀ ਜਦੋਂ ਜ਼ਰੂਰਤ ਹੈ ਉਦੋਂ ਹੀ ਬਾਹਰ ਨਿਕਲੋ, ਉਹਨਾਂ ਚੀਜ਼ਾਂ ਤੋਂ ਬਾਅਦ ਵੀ ਤੁਸੀਂ ਜੇ ਬਾਹਰ ਨਿਕਲਣਾ ਹੈ, ਕਿਹੜੀਆਂ ਚੀਜ਼ਾਂ ਨੂੰ ਅਪਲਾਈ ਕਰਕੇ ਨਿਕਲ ਸਕਦੇ ਹੋ। ਸਾਡੇ ਨਾਲ ਸਕਿਨ ਸਪੈਸ਼ਲਿਸਟ ਡਾਕਟਰ ਗੁਰਿੰਦਰਜੀਤ ਸਿੰਘ ਪੁਰੀ ਜੀ ਮੌਜੂਦ ਨੇ, ਜਿਨ੍ਹਾਂ ਤੋਂ ਕਿ ਅਸੀਂ ਕੁਝ ਸਵਾਲ ਜਿਹੜੇ ਨੇ ਸਾਡੇ ਜਾਂ ਆਡੀਅੰਸ ਦੇ ਵਿੱਚੋਂ ਕੁਝ ਸਵਾਲ ਨੇ ਉਹ ਜ਼ਰੂਰ ਰੱਖਾਂਗੇ। ਸਰ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੈ ਕਿ Heat Wave ਇੰਨੀ ਜ਼ਿਆਦਾ ਕਹਿ ਲਓ ਹੁਣ ਵੈਦਰ ਬਦਲਣ ਤੇ ਨਹੀਂ ਆ ਰਿਹਾ, ਕਾਫੀ ਦੇਰ ਹੋ ਗਈ ਹੈ, ਇਸੇ ਤਰੀਕੇ ਨਾਲ ਧੁੱਪ ਤਿੱਖੀ ਨਿਕਲਦੀ ਹੈ, ਲੋਕ ਬਹੁਤ ਪਰੇਸ਼ਾਨ ਨੇ ਗਰਮੀ ਤੋਂ, ਤੇ ਸਭ ਤੋਂ ਪਹਿਲਾ ਰਿਐਕਸ਼ਨ ਜਿਹੜਾ ਸਾਡੀ ਸਕਿਨ ਦੇ ਉੱਤੇ ਪੈਂਦਾ, ਆਊਟਰ ਲੇਅਰ ਦੇ ਉੱਤੇ ਪੈਂਦਾ, ਕਿਵੇਂ ਬਚਾਓ ਕਰ ਸਕਦੇ ਹਾਂ?
ਹਾਂਜੀ, thank you ਜੀ। ਸਭ ਤੋਂ ਪਹਿਲਾਂ ਤਾਂ ਸਾਡੀ ਚਮੜੀ ਉੱਪਰ ਧੁੱਪ ਦਾ ਜਿਹੜਾ ਪ੍ਰਭਾਵ ਪੈਂਦਾ, ਉਸ ਤੋਂ ਬਚਣ ਦੀ ਲੋੜ ਹੈ। ਹੁਣ ਅਸੀਂ ਧੁੱਪ ਤੋਂ ਬਚ ਨਹੀਂ ਸਕਦੇ, ਕਿਉਂਕਿ ਜਦੋਂ ਬਾਹਰ ਜਾਣਾ ਤੁਸੀਂ ਤਾਂ ਧੁੱਪ ਤਾਂ ਤੁਹਾਨੂੰ 44-45 ਡਿਗਰੀ ਦੇ ਉੱਪਰ ਪੂਰਾ ਜਲਾਏਗੀ। ਪਰ ਤੁਸੀਂ ਜੋ ਕਰ ਸਕਦੇ ਹੋ ਉਹਦੇ ਲਈ ਹੈ ਕਿ ਇੱਕ ਤਾਂ 10 ਤੋਂ 4 ਦੇ ਵਿੱਚ, ਸਵੇਰ ਦੇ 10 ਤੋਂ ਸ਼ਾਮ ਦੇ 4 ਤੱਕ ਅਵੋਇਡ ਕਰੋ, ਅਗਰ ਘਰੋਂ ਬਾਹਰ ਨਿਕਲਣਾ ਅਵੋਇਡ ਕਰ ਸਕਦੇ ਹੋ। ਆਪਣਾ ਜੀਵਨ ਦੀ ਜਿਹੜੀ ਦਿਨ ਚਰਚਾ ਹੈ, ਇੱਦਾਂ ਦੀ ਬਣਾਓ ਕਿ ਤੁਸੀਂ ਸਵੇਰੇ 7 ਵਜੇ ਤੋਂ ਲੈ ਕੇ 10-11 ਵਜੇ ਤੱਕ ਆਪਣਾ ਕੰਮ ਕਰ ਲਵੋ ਬਾਹਰ ਦੇ, ਜਾਂ ਫਿਰ 5 ਵਜੇ ਤੋਂ ਬਾਅਦ ਬਾਹਰ ਨਿਕਲੋ। ਇਹ ਬੜੀ ਜ਼ਰੂਰੀ ਗੱਲ ਹੈ, ਕਿਉਂਕਿ 10 ਤੋਂ 4 ਦੇ ਵਿੱਚ ਤੁਸੀਂ ਜਾਂ ਤਾਂ ਫਿਰ ਛੱਤਰੀ ਲਓਗੇ ਜਾਂ ਤੁਸੀਂ ਆਪਣਾ ਪਗੜੀ ਬੰਨੋਗੇ, ਪਗੜੀ ਬੰਨਣ ਨਾਲ ਜਿਹੜੇ ਸਰਦਾਰ ਨੇ ਉਹਨਾਂ ਦੇ ਸਿਰ ਨੂੰ ਕਾਫੀ ਹੱਦ ਤੱਕ ਹੀਟ ਤੋਂ ਬਚਾਅ ਹੋ ਜਾਂਦਾ ਹੈ। ਸਨ ਗਲਾਸਿਸ ਦਾ ਫਾਇਦਾ ਹੋਏਗਾ, ਹੈਟ ਲਗਾਏ ਜਾ ਸਕਦੇ ਹੈ। ਜਿਹੜੇ ਆਪਣੇ ਹਿੰਦੂ ਜੈਂਟਲਮੈਨ ਨੇ ਉਹ ਹੈਟ ਲਗਾ ਲੈਣ, ਕਿਉਂਕਿ ਉਹਦੇ ਨਾਲ ਤੁਹਾਡੀ ਪ੍ਰੋਟੈਕਸ਼ਨ ਜਿਹੜੀ ਹੈ ਉਹ ਫੇਸ ਦੇ ਉੱਪਰ ਬਹੁਤ ਮਿਲਦੀ ਹੈ।
ਜੀ
ਔਰ ਇਸ ਤੋਂ ਇਲਾਵਾ ਸਭ ਤੋਂ ਜ਼ਰੂਰੀ ਜਿਹੜੀ ਗੱਲ ਡਾਕਟਰ ਸਕਿਨ ਵਾਲੇ ਸਾਰੇ ਕਹਿੰਦੇ ਵੀ ਬਰੋਡ ਸਪੈਕਟਰਮ ਸਨਸਕਰੀਨ ਲਗਾਉਣਾ ਜ਼ਰੂਰੀ ਹੈ।
ਜੀ
ਬਰੋਡ ਸਪੈਕਟਰਮ ਦਾ ਭਾਵ ਹੈ ਕਿ ਕਿਰਨਾਂ ਦੋ ਤਰ੍ਹਾਂ ਦੀਆਂ ਨੇ, UVA ਤੇ UVB।
ਜੀ।
ਇਹ ਦੋਨੋਂ ਕਿਰਨਾਂ ਜਿਹੜੀਆਂ ਨੇ ਸਕਿਨ ਨੂੰ ਖਰਾਬ ਕਰਦੀਆਂ, ਇਹ ਸਕਿਨ ਨੂੰ ਜਲਾਉਂਦੀਆਂ ਤੇ ਏਜਿੰਗ ਕਰਦੀਆਂ, ਜਿਹਦੇ ਨਾਲ ਝੁਰੜੀਆਂ ਪੈ ਜਾਂਦੀਆਂ। ਔਰ ਇਹਦੇ ਲਈ ਤੁਹਾਨੂੰ ਜਿਹੜਾ SPF 50 ਜਾਂ ਇਸ ਤੋਂ ਉੱਪਰਲਾ ਸਨਸਕਰੀਨ ਔਰ 2-2 ਘੰਟੇ ਬਾਅਦ, ਇਹ ਕਿਸੇ ਨੂੰ ਨਹੀਂ ਪਤਾ, ਸਾਰੀ ਦੁਨੀਆ ਲਗਾਉਂਦੀ ਹੈ। ਕਹਿੰਦੇ
ਸਵੇਰੇ ਲਗਾ ਕੇ ਉਸ ਤੋਂ ਬਾਅਦ ਇਹਦਾ ਲੱਗਦਾ ਵੀ ਦਿਨ 'ਚ ਇੱਕ ਵਾਰੀ ਸਨਸਕ੍ਰੀਨ ਲਗਾ ਲਈ, ਬਟ
ਇੱਕ ਵਾਰੀ, ਹਾਂ, ਇਹ ਜ਼ਰੂਰੀ ਹੈ ਕਿ ਤੁਸੀਂ 2-2 ਘੰਟੇ ਬਾਅਦ, ਅੱਜ ਕੱਲ੍ਹ ਜਦੋਂ ਮੌਸਮ ਠੀਕ ਹੋ ਜਾਵੇ ਫਿਰ 4-4 ਘੰਟੇ ਬਾਅਦ। ਔਰ ਇਹਦੀ ਵੀ ਹੋਰ ਜ਼ਰੂਰੀ ਗੱਲ ਹੈ ਕਿ ਲੋਕੀ ਹੁਣ ਗਰਮੀਆਂ ਛੁੱਟੀਆਂ 'ਚ ਘੁੰਮਣ ਜਾਣਗੇ, ਲੋਕੀ ਸ਼ਿਮਲੇ ਜਾਣਗੇ, ਥੋੜ੍ਹਾ ਜਿਹਾ ਉਹਨਾਂ ਨੂੰ ਲੱਗੇਗਾ ਵੀ ਮੌਸਮ ਅੱਛਾ ਹੈ, ਗਰਮੀ ਘੱਟ ਹੈ, ਤਾਂ ਸਨਸਕਰੀਨ ਭੁੱਲ ਜਾਣਗੇ।
ਹੂੰ ਜੀ
ਹਾਲਾਂਕਿ ਉੱਥੇ ਅਲਟਰਾ ਵਾਇਲਟ ਕਿਰਨਾਂ ਪਲੇਨਸ ਨਾਲੋਂ ਜ਼ਿਆਦਾ ਨੇ।
ਹੂੰ
ਉੱਪਰ ਜਿਉਂ-ਜਿਉਂ ਆਪਾਂ ਸੂਰਜ ਦੇ ਨੇੜੇ ਜਾਂਦੇ ਹਾਂ, ਇਹ ਕਿਰਨਾਂ ਵੱਧਦੀਆਂ ਰਹਿੰਦੀਆਂ ਨੇ ਅਤੇ ਉੱਥੇ ਸਨਬਰਨ ਦੇ ਚਾਂਸਿਸ ਹੋਰ ਜ਼ਿਆਦਾ ਨੇ।
ਜੀ
ਇਸ ਤੋਂ ਇਲਾਵਾ ਕਈ ਵਾਰੀ ਲੋਕ ਸਰਦੀਆਂ 'ਚ ਜਦੋਂ ਜਾਂਦੇ ਨੇ ਸ਼ਿਮਲੇ, ਉੱਥੇ ਜਦੋਂ ਸਨੋ ਪਈ ਹੁੰਦੀ ਹੈ ਉਦੋਂ ਸਨਬਰਨ ਹੋ ਜਾਂਦਾ। ਉਹ ਕਹਿੰਦੇ ਜੀ ਇੰਨੀ ਠੰਡ 'ਚ ਕਿੱਦਾਂ ਹੋ ਗਿਆ? ਕਿਉਂਕਿ ਜਿਹੜੇ ਉੱਥੇ ਸਨੋ ਪਈ ਹੈ ਉਹਦੇ ਤੋਂ ਜਿਹੜਾ ਸੂਰਜ ਦੀਆਂ ਕਿਰਨਾਂ ਰਿਫਲੈਕਟ ਹੋ ਕੇ ਆਉਂਦੀਆਂ। ਔਰ ਸੇਮ ਹੀ ਆਪਾਂ ਸਾਊਥ ਵਿੱਚ ਜਾਂਦੇ ਹਾਂ, ਉੱਥੇ ਬੀਚ ਦੇ ਉੱਪਰ ਆਪਾਂ ਘੁੰਮਦੇ ਹਾਂ, ਉੱਥੇ ਸਮੁੰਦਰ ਦੇ ਵਿੱਚ ਜਿਹੜਾ ਉਹ ਸ਼ੀਸ਼ੇ ਦਾ ਕੰਮ ਕਰਦੀਆਂ ਸਮੁੰਦਰ।
ਹੂੰ
ਅਤੇ ਤੁਹਾਡੇ ਜਿਹੜਾ ਇਸੇ ਕਰਕੇ ਗੋਆ ਜਿੰਨੇ ਲੋਕ ਜਾਂਦੇ ਨੇ, ਆਉਂਦਿਆਂ ਸਾਰ ਉਹਨਾਂ ਦੇ 2 ਡਿਗਰੀ 3 ਡਿਗਰੀ ਕਾਲਾਪਨ ਵਧਿਆ ਹੁੰਦਾ ਹੈ।
ਜੀ, ਬਿਲਕੁਲ, ਟੈਨਿੰਗ ਦੇ ਬੜੇ ਪਰੇਸ਼ਾਨ ਹੋ ਜਾਂਦੇ ਨੇ।
ਟੈਨ
ਸਿਰਫ ਲੋਕਲ ਅਗਰ ਗੱਲਬਾਤ ਕੀਤੀ ਜਾਵੇ ਕਿ ਲੋਕ ਜਿਹੜੇ ਨੇ ਬਾਹਰ ਆਪਣੇ ਕੰਮਾਂ ਕਾਰਾਂ 'ਤੇ ਜਾ ਰਹੇ ਨੇ, ਉਸ ਤੋਂ ਬਾਅਦ ਆ ਕੇ 5 ਦਿਨ ਜਾਂ 2 ਦਿਨ ਬਾਅਦ ਹੀ ਇੱਕ ਸਕਿਨ ਫੀਲ ਹੋਣੀ ਲੱਗ ਜਾਂਦੀ ਵੀ ਪਤਾ ਨਹੀਂ ਕਿੰਨੀ ਕੁ ਟੈਨਿੰਗ ਹੋ ਚੁੱਕੀ ਹੈ।
ਕਿੰਨੀ ਕੁ ਟੈਨਿੰਗ।
ਕਿਵੇਂ ਬਚਾਅ ਕਰ ਸਕਦੇ ਆ ਵੀ ਟੈਨਿੰਗ ਤਾਂ ਤੁਸੀਂ ਦੱਸਿਆ ਸਨਸਕ੍ਰੀਨ ਲਗਾ ਲਈ, ਜੇ ਟੈਨਿੰਗ ਹੋ ਜਾਂਦੀ ਹੈ?
ਮੇਨ ਮੇਨ ਸਨਸਕਰੀਨ ਹੋ ਗਿਆ ਹੈ, ਆਪਣਾ ਹੈਟ ਹੋ ਗਿਆ ਔਰ ਗੋਗਲਸ ਜ਼ਰੂਰੀ ਨੇ, ਅੱਖਾਂ ਦੇ ਆਲੇ ਦੁਆਲੇ ਤੁਹਾਡੇ ਕਾਲਾਪਨ ਨਹੀਂ ਆਏਗਾ।
ਹੂੰ
ਬੇਸਿਕਲੀ ਤਾਂ ਇਹੋ ਚੀਜ਼ਾਂ ਨੇ, ਸਨਸਕਰੀਨ ਨੇ ਬਚਾਉਣਾ ਤੁਹਾਨੂੰ, ਹੋਰ ਕੋਈ ਤਰੀਕਾ ਨਹੀਂ। ਇੱਕ ਹੋਰ ਤਰੀਕਾ ਵੀ ਪੂਰੇ ਕੱਪੜੇ ਪਾਓ।
ਹੂੰ
ਜਦੋਂ ਅਸੀਂ ਜਾਂਦੇ ਹੋ ਪੂਰੀਆਂ ਫੁੱਲ ਸਲੀਵ ਸ਼ਰਟ ਪਾਓ, ਉਹਦੇ ਨਾਲ ਤੁਹਾਡੀ ਬਾਹਾਂ ਬਚ ਗਈਆਂ, ਪੈਂਟ ਪਾਓ। ਹੁਣ ਉੱਥੇ ਲੋਕੀ ਸ਼ਾਰਟਸ ਪਾ ਕੇ ਜਦੋਂ ਘੁੰਮਦੇ ਗੋਆ ਤੇ ਲੱਤਾਂ ਵੀ ਕਾਲੀਆਂ ਹੋ ਜਾਂਦੀਆਂ।
ਹੂੰ ਬਿਲਕੁਲ ਜੀ, ਬਿਲਕੁਲ।
That's the problem.
ਜਿਵੇਂ ਤੁਸੀਂ ਦੱਸਿਆ ਵੀ ਸਨਸਕ੍ਰੀਨ ਤੇ ਹੈਟ ਵਗੈਰਾ ਜਾਂ ਕਲੋਥਸ ਨੂੰ ਤੁਸੀਂ ਆਪਣਾ ਕਵਰੇਜ ਕਰਕੇ ਆਪਣੀ ਬਾਡੀ ਨੂੰ ਬਚਾ ਸਕਦੇ ਹੋ, ਤੇ ਜਿਵੇਂ ਟੈਨਿੰਗ ਦਾ ਵੀ ਤੁਸੀਂ ਦੱਸ ਰਹੇ ਹੋ ਕਿ ਟੈਨਿੰਗ ਅਗਰ ਹੋ ਜਾਂਦੀ ਸਨਸਕ੍ਰੀਨ ਤੋਂ ਅਸੀਂ ਬਚਾਅ ਕਰ ਸਕਦੇ ਹਾਂ। ਕੁਝ ਘਰੇਲੂ ਚੀਜ਼ਾਂ ਜਿਹੜੀਆਂ ਕਿ ਤੁਹਾਨੂੰ ਲੱਗਦਾ ਹੈ ਕਿ ਲੋਕ ਨਾ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਦੇਖ ਕੇ ਕਹਿੰਦੇ ਵੀ ਟਮਾਟਰ ਰਗੜ ਲਓ, ਵੇਸਣ ਲਗਾ ਲਓ, ਇਹ ਸਾਰੀਆਂ ਚੀਜ਼ਾਂ ਕਿੰਨਾ ਕੁ ਸਹੀ ਮਾਇਨੇ?
ਨਹੀਂ, ਸਾਡੀ ਡਾਕਟਰੀ ਹਿਸਾਬ ਨਾਲ ਇਹ ਕਿਸੇ ਚੀਜ਼ ਨੇ ਫਾਇਦਾ ਨਹੀਂ ਕਰਨਾ। ਇੱਕ ਸਿੰਪਲ ਜਿਹਾ ਲੋਸ਼ਨ ਆਉਂਦਾ ਕੈਲਾਮਿਨ ਲੋਸ਼ਨ, ਜਿਹੜਾ ਸਾਰਿਆਂ ਨੂੰ ਪਤਾ ਹੈ, ਉਹ ਡੈਫੀਨੇਟਲੀ ਸਨਸਕਰੀਨ ਦਾ ਕੰਮ ਕਰਦਾ ਹੈ।
ਹੂੰ ਜੀ
ਉਹ ਹਰ ਦੁਕਾਨ ਤੋਂ ਮਿਲ ਜਾਏਗਾ ਤੁਹਾਨੂੰ, ਅੱਛੇ ਬ੍ਰੈਂਡ ਦਾ ਲੈ ਲਓ ਅਤੇ ਉਹ ਤੁਹਾਨੂੰ ਮਤਲਬ ਇੱਕ ਹਲਕਾ ਫੁਲਕਾ ਸਨਸਕਰੀਨ ਦਾ ਕੰਮ ਉਹ ਜ਼ਰੂਰ ਕਰੇਗਾ।
ਹੂੰ
ਔਰ ਸਨਸਕਰੀਨ ਦਾ ਜਿਹੜਾ ਅਗਲਾ ਕੰਮ ਆਉਣਾ ਹੈ ਉਹ ਹੈ ਕਿ ਵੀ ਜੋ ਤੁਸੀਂ ਚਮੜੀ ਦੇ ਕੈਂਸਰ ਤੋਂ ਵੀ ਬਚਾਉਂਦਾ ਹੈ ਜਿਹੜਾ ਸਨਸਕਰੀਨ ਹੈ।
ਜੀ
ਇਸ ਕਰਕੇ ਇੰਡੀਆ ਦੇ ਵਿੱਚ ਤਾਂ ਕਿਉਂਕਿ ਸਾਡੀ ਸਕਿਨ ਇੰਨੀ ਵਧੀਆ ਹੈ ਕਿ ਇਹਦੇ 'ਚ ਮੈਲਾਨਿਨ ਪਿਗਮੈਂਟ ਪਹਿਲਾਂ ਹੀ ਹੈ। ਹੁਣ ਗੋਰੇ ਜਦੋਂ ਸਨ ਬਾਥ ਕਰਦੇ ਨੇ, ਉਹ ਫੁੱਲ ਬਾਡੀ ਆਪਣਾ ਲਗਾਉਂਦੇ ਨੇ ਸਨਸਕਰੀਨ।
ਹੂੰ
ਉਹਨਾਂ ਦੇ ਬਾਡੀ ਦੇ ਸਨਸਕਰੀਨ ਦੀਆਂ ਬੋਟਲਾਂ ਵੀ ਵੱਡੀਆਂ ਵੱਡੀਆਂ 5-5 ਲੀਟਰ ਦੀਆਂ ਹੁੰਦੀਆਂ, ਪਰ ਅਗਰ ਉਹ ਨਹੀਂ ਲਗਾਉਂਦੇ ਤਾਂ ਉਹਨਾਂ ਨੂੰ ਸਕਿਨ ਕੈਂਸਰ ਹੋ ਜਾਂਦਾ ਹੈ।
ਜੀ ਹੂੰ
ਇਹ ਅਸੀਂ ਬੜੇ ਲੱਕੀ ਹਾਂ ਕਿ ਇੰਡੀਆ 'ਚ ਇਹੋ ਜਿਹਾ ਖਤਰਾ ਨਹੀਂ ਹੈ।
ਜੀ ਜੀ।
ਤੇ
ਤੇ ਜਿਵੇਂ ਆਪਾਂ ਬਾਹਰ ਜਾਂਦੇ ਹਾਂ, ਇੱਕ ਵਾਰੀ ਨਾ ਸਕਿਨ ਤੇ ਤਿੱਖਾ ਤਿੱਖਾ ਫੀਲ ਹੁੰਦਾ ਹੈ, ਰੈਡਨੈਸ ਸ਼ੁਰੂ ਹੋ ਜਾਂਦੀ, ਕਈਆਂ ਨੂੰ ਸਨਬਰਨਸ ਜਿਹੜੇ ਨੇ ਬਹੁਤ ਜਲਦੀ ਹੋ ਜਾਂਦੇ ਨੇ ਤੇ ਫਿਰ ਉਹ ਕਿੰਨੇ ਕਿੰਨੇ ਦਿਨ ਠੀਕ ਨਹੀਂ ਹੁੰਦੇ। ਕੀ ਉਹਦਾ ਟਰੀਟਮੈਂਟ ਸਿਰਫ ਸਨਸਕ੍ਰੀਨ ਦੇ ਰਾਹੀਂ ਕੀਤਾ ਜਾ ਸਕਦਾ ਕਿ ਮੈਡੀਕੇਸ਼ਨ ਜ਼ਰੂਰੀ ਹੋਏਗੀ?
ਨਹੀਂ, ਜਿਹੜਾ ਸਨਸਕ੍ਰੀਨ ਹੈ ਉਹ ਤਾਂ ਬਚਾਅ ਲਈ ਹੈ।
ਜੀ।
ਜੇ ਸਨਬਰਨ ਹੋ ਗਿਆ, ਫਿਰ ਤੁਹਾਨੂੰ ਚਮੜੀ ਦੇ ਡਾਕਟਰ ਨੂੰ ਦਿਖਾਉਣਾ ਪਏਗਾ।
ਹੂੰ।
ਉਹ ਤੁਹਾਨੂੰ ਸੂਦਿੰਗ ਲੋਸ਼ਨ ਦੇਵੇਗਾ, ਹੋਰ ਦੇਵੇਗਾ। ਇੱਕ ਹੋਰ ਹੈ, ਧੁੱਪੇ ਜਾਣ ਤੋਂ ਬਾਅਦ ਕਈਆਂ ਦੇ ਸਰੀਰ 'ਚ ਸੂਈਆਂ ਚੁਭਣ ਲੱਗ ਜਾਂਦੀਆਂ, ਉਹ ਇੱਕ ਛਪਾਕੀ ਦੀ ਕਿਸਮ ਹੁੰਦੀ ਹੈ।
ਹਾਂਜੀ ਹਾਂਜੀ। ਜੀ।
ਉਹਦਾ ਇਲਾਜ ਖਾਣ ਦੀਆਂ ਦਵਾਈਆਂ ਨੇ, ਨਾ ਕਿ ਲਗਾਉਣ ਦੀਆਂ। ਉਹਦੇ 'ਚ ਤੁਸੀਂ ਸਨਸਕ੍ਰੀਨ ਦੇ ਨਾਲ ਨਾਲ ਐਂਟੀ ਅਲਰਜਿਕ ਖਾਣੀਆਂ ਨੇ, ਕਿਉਂਕਿ ਉਹਨੂੰ ਕੋਲੀਨਰਜਿਕ ਅਰਟੀਕੇਰੀਆ ਕਹਿੰਦੇ ਆ।
ਠੀਕ ਹੈ ਜੀ।
ਉਹ ਕਈ ਵਾਰੀ ਇੰਨਾ ਬੁਰਾ ਹੁੰਦਾ ਕਿ ਸਾਰੀ ਸਰੀਰ ਦੇ ਉੱਤੇ ਨਿੱਕੇ ਨਿੱਕੇ ਦਾਣੇ, ਖਸਖਸ ਵਰਗੇ ਦਾਣੇ ਬਣ ਜਾਂਦੇ ਆ।
ਜੀ।
ਉਹ ਦਾਣਿਆਂ ਨਾਲ ਖਾਰਸ਼ ਬਹੁਤ ਹੁੰਦੀ ਹੈ। ਉਹ ਧੁੱਪ 'ਤੇ ਜਾਣ ਤੋਂ ਇਲਾਵਾ ਜਦੋਂ ਵੀ ਕੋਈ ਸਟ੍ਰੈਨੂਅਸ ਕੰਮ ਕਰਦੇ ਆ, ਪੌੜੀਆਂ ਚੜ੍ਹਦੇ ਆ, ਸਪਾਈਸੀ ਫੂਡ ਖਾਂਦੇ ਆ, ਲੜਾਈ ਝਗੜਾ ਕਰਦੇ ਆ, ਉਹਨਾਂ ਨੂੰ ਹੋ ਜਾਂਦੀ ਹੈ। ਇਹਦਾ ਇਲਾਜ ਅਲੱਗ ਕਿਸਮ ਦਾ ਹੈ। ਇਹਦਾ ਇਕੱਲੀ ਧੁੱਪ ਨਹੀਂ ਹੈ, ਬਾਡੀ ਦੇ ਅੰਦਰੋਂ ਵੀ ਨਾ ਐਸੀਟਾਈਲ ਕੋਲੀਨ ਇੱਕ ਸਬਸਟੈਂਸ ਹੈ, ਉਹ ਰਿਲੀਜ਼ ਹੁੰਦਾ ਅਤੇ ਉਹਦੇ ਨਾਲ ਦਿੱਕਤ ਆਉਂਦੀ ਹੈ।
ਜੀ। ਜੀ।
ਅਤੇ ਅਗਲਾ ਹੈਗਾ ਮੇਨ, ਅੱਜ ਕੱਲ੍ਹ ਜਿਹੜੀ ਪਿੱਤ ਨਿਕਲਦੀ ਹੈ, ਬੱਚਿਆਂ ਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਮੇਰੇ ਕੋਲ ਇੰਨੇ ਪੇਸ਼ੈਂਟ ਆਉਂਦੇ ਨੇ। ਹੁਣ ਜਿਹੜੇ ਬੰਦੇ ਸੋਸ਼ੀਓ ਇਕਨੋਮਿਕਲੀ ਪੂਅਰ ਨੇ, ਉਹਨਾਂ ਨੂੰ ਮੈਂ ਇੱਕੋ ਗੱਲ ਕਹਿਣਾ ਵੀ ਤੁਹਾਨੂੰ ਕੂਲਰ ਤਾਂ ਲਵਾਉਣਾ ਹੀ ਪੈਣਾ ਹੈ, ਏਸੀ ਨੂੰ ਤੁਸੀਂ ਭੁੱਲ ਜਾਓ, ਕਿਉਂਕਿ ਜਦੋਂ ਤੱਕ ਤੁਸੀਂ ਪੱਖੇ ਨਾਲ ਬੱਚੇ ਨੂੰ ਤੁਸੀਂ ਟਰੀਟ ਨਹੀਂ ਕਰ ਸਕਦੇ।
ਜੀ। ਹੂੰ।
ਤੁਸੀਂ 3000 4000 ਦੀਆਂ ਦਵਾਈਆਂ ਲਾਓਗੇ, ਦਾਖਲ ਕਰਾਓਗੇ ਹਸਪਤਾਲ ਬੱਚੇ ਨੂੰ, ਕਿਉਂਕਿ ਕਈ ਪੂਰੇ ਬੱਚੇ ਭਰ ਜਾਂਦੇ ਆ, ਕਈ ਨਵ ਜੰਮੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ, ਉਹਨਾਂ 'ਚ ਕੂਲਰ ਦੀ ਬਹੁਤ ਜ਼ਰੂਰਤ ਹੈ।
ਬਿਲਕੁਲ।
ਠੰਡ ਤੋਂ ਬਚਣਾ ਹੈ, ਹਲਕੇ ਕੱਪੜੇ ਪਾਉਣੇ ਹੈ, ਤੇਲ ਨਹੀਂ ਲਾਉਣਾ।
ਹੂੰ।
ਲੋਕੀ ਤੇਲ ਮਲ ਲੈਂਦੇ ਆ, ਤੇਲ ਦੇ ਨਾਲ ਤੁਹਾਡੇ ਜਿਹੜੇ ਪੋਰਸ ਕਲੌਗ ਹੋ ਜਾਂਦੇ ਆ, ਉਹਦੇ ਨਾਲ ਤੁਹਾਡੀ ਪਿੱਤ ਹੋਰ ਵੱਧ ਜਾਂਦੀ ਹੈ।
ਜੀ।
ਔਰ ਪਿੱਤ ਲਈ ਸਭ ਤੋਂ ਜ਼ਰੂਰੀ ਦੱਸਿਆ ਕੈਲਾਮਾਈਨ ਪਾਊਡਰ, ਕੋਈ ਡਸਟਿੰਗ ਪਾਊਡਰ, ਜਿਹੜੇ ਬ੍ਰਾਂਡਡ ਪਾਊਡਰ ਆਉਂਦੇ ਨੇ, ਉਹ ਸਾਰੇ ਫਾਇਦਾ ਕਰਦੇ ਆ।
ਹੂੰ।
ਬੇਸਿਕਲੀ ਤੁਸੀਂ ਗਰਮੀ ਤੋਂ ਜਦੋਂ ਬਚੋਗੇ ਤਾਂ ਇਹ ਚੀਜ਼ਾਂ ਤੁਹਾਨੂੰ ਫਾਇਦਾ ਕਰਨਗੀਆਂ, ਪਰ ਅਗਰ ਤੁਹਾਡੀ 45 ਡਿਗਰੀ ਦੇ ਉੱਪਰ ਬਾਡੀ ਤਪ ਰਹੀ ਹੈ ਤਾਂ ਤੁਹਾਨੂੰ ਕੋਈ ਦਵਾਈ ਲਗਾਉਣ ਦਾ ਫਾਇਦਾ ਨਹੀਂ ਹੈ।
ਜੀ, ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਕੋਲ ਪੇਸ਼ੈਂਟਸ ਆ ਰਹੇ ਇਸ ਵੇਲੇ, ਕਿਹੜੀਆਂ ਪ੍ਰੋਬਲਮਸ ਲੈ ਕੇ ਪਹੁੰਚਦੇ? ਕਈ ਵਾਰੀ ਨਾ 2-3 ਦਿਨ ਤਾਂ ਇਹੀ ਪਤਾ ਨਹੀਂ ਲੱਗਦਾ ਵੀ ਸਕਿਨ ਤੇ ਐਲਰਜੀ ਹੋਣੀ ਸ਼ੁਰੂ ਹੋ ਗਈ ਹੈ, ਸਨਬਰਨ ਸ਼ੁਰੂ ਹੋ ਗਏ ਹੈ।
ਹੁਣ ਧੱਦਰ ਵਾਲੇ ਪੇਸ਼ੈਂਟ ਬਹੁਤ ਆ ਰਹੇ ਨੇ, ਕਿਉਂਕਿ ਰਿੰਗ ਵਰਮ ਜਿਹਨੂੰ ਕਹਿੰਦੇ ਆ, ਦਾਦ, ਉਹਦੇ 'ਚ ਇਹ ਚੱਕਰ ਹੈ ਕਿ ਵੀ ਨਾ ਉਹੀ ਗੱਲ ਹੈ ਕਿ ਲੋਕ ਸਭ ਤੋਂ ਪਹਿਲਾਂ ਦਵਾਈ ਵਾਲੇ ਕੋਲ ਜਾਂਦੇ ਆ, ਕੈਮਿਸਟ ਕੋਲ ਜਾਂਦੇ ਆ, ਟਿਊਬ ਲਾਉਂਦੇ ਆ, ਫੌਰਨ ਠੀਕ ਹੋ ਜਾਂਦੇ ਆ, ਪਰ ਉਹ ਫੰਗਸ ਜਾਂਦੀ ਨਹੀਂ।
ਜੀ। ਹੂੰ। ਹੂੰ।
ਫੰਗਸ ਜਾਏਗੀ ਐਂਟੀ ਫੰਗਲ ਖਾਣ ਨਾਲ, ਔਰ ਖਾਣੀ ਵੀ ਜੋ ਕਿਤਾਬਾਂ ਕਹਿੰਦੀਆਂ 4 ਹਫ਼ਤੇ ਤੋਂ ਘੱਟ ਖਾਣ ਦਾ ਫਾਇਦਾ ਨਹੀਂ। ਔਰ ਲੋਕਾਂ ਨੂੰ ਬੜਾ ਸਮਝਾਉਣਾ ਪੈਂਦਾ ਕਿ ਵੀ ਤੁਹਾਨੂੰ ਧੱਦਰ ਹੋ ਗਈ ਹੈ, ਤੁਸੀਂ ਜਿਹੜੀਆਂ OTC ਦਵਾਈਆਂ ਨੇ, ਜਿਨ੍ਹਾਂ ਸਟੀਰੋਇਡ ਨੇ, ਉਹ ਲਗਾਓਗੇ ਤਾਂ ਤੁਸੀਂ ਪਰਮਾਨੈਂਟ ਕਦੀ ਠੀਕ ਨਹੀਂ ਹੋ ਸਕਦੇ।
ਜੀ।
ਇਸ ਲਈ ਜ਼ਰੂਰੀ ਹੈ ਕਿ ਤੁਸੀਂ ਚਮੜੀ ਦੇ ਮਾਹਰ ਕੋਲ ਜਾਓ, ਉਹ ਜਿਹੜੀਆਂ ਟਿਊਬਾਂ ਕਹਿੰਦੇ ਉਹ ਲਗਾਓ। ਇਸ ਤੋਂ ਇਲਾਵਾ ਆਪਣਾ ਸਾਬਣ ਤੌਲੀਆ ਅਲੱਗ ਰੱਖਣਾ ਔਰ ਕੱਪੜੇ ਅਲੱਗ ਧੋਣੇ ਹੈ।
ਹੂੰ।
ਹੁਣ ਮੇਰੇ ਕੋਲ ਪੇਸ਼ੈਂਟਸ ਆਉਂਦੇ ਨੇ ਜਿਨ੍ਹਾਂ ਦੇ ਫੈਮਿਲੀ ਦੇ ਵਿੱਚ ਇੱਕ ਬੰਦੇ ਨੂੰ ਹੈ, ਉਹ ਮੇਰੇ ਟਰੀਟਮੈਂਟ ਕਰਦੇ ਕਰਦੇ ਨਾ ਉਹਨਾਂ ਨੇ ਆਪਣਾ ਸਾਰੀ ਫੈਮਿਲੀ ਨੂੰ ਹੋ ਜਾਂਦੀ ਹੈ।
ਜੀ। ਹੂੰ।
ਉਹਨਾਂ ਨੇ ਗੱਲਾਂ ਨਹੀਂ ਮੰਨੀਆਂ, ਸਾਬਣ ਤੌਲੀਆ ਅਲੱਗ ਨਹੀਂ ਰੱਖਿਆ।
ਹੂੰ।
ਨੰਬਰ 2, ਜਿਹੜੇ ਕੱਪੜੇ ਇਕੱਠੇ ਵਾਸ਼ 'ਚ ਪੈਣ ਲੱਗ ਗਏ ਜਿਹੜੇ ਅੱਜ ਕੱਲ੍ਹ ਵਾਸ਼ਿੰਗ ਮਸ਼ੀਨ 'ਚ।
ਹਾਂਜੀ।
ਹੁਣ ਇੱਕ ਬੰਦੇ ਨੂੰ ਅਗਰ ਫੰਗਸ ਹੈ, ਉਹਦੀ ਅਗਰ ਸ਼ਰਟ ਜਾਂ ਉਹਦੀ ਪੈਂਟ ਜਾਂ ਉਹਦਾ ਅੰਡਰਵੀਅਰ ਘੁੰਮੇਗਾ ਮਸ਼ੀਨ 'ਚ, ਤਾਂ ਉਹ ਸਾਰੇ ਜਿਹੜੇ ਸਪੋਰਸ ਨੇ ਫੰਗਸ ਦੇ, ਉਹ ਸਾਰੇ ਬਾਕੀਆਂ ਨੂੰ ਫੈਲ ਜਾਂਦੇ ਆ। ਇਸ ਲਈ ਅਸੀਂ 10 ਮਿੰਟ ਮਰੀਜ਼ ਨੂੰ ਜ਼ਰੂਰ ਲਾਉਂਦੇ ਹਾਂ ਕਿ ਵੀ ਉਹਨੂੰ ਦੱਸਦੇ ਹਾਂ ਵੀ ਸਾਬਣ ਤੌਲੀਆ ਅਲੱਗ ਰੱਖਣੇ ਜ਼ਰੂਰੀ ਨਹੀਂ, ਸਾਬਣ ਤੌਲੀਆ ਅਲੱਗ ਦੇ ਬਾਅਦ ਕੱਪੜੇ ਵੀ ਅਲੱਗ ਧੋਣੇ ਆ, ਹੈਂਡ ਵਾਸ਼ ਕਰਨੇ ਪੁਰਾਣੇ ਜ਼ਮਾਨੇ ਵਾਂਗੂ। ਅੱਛਾ, ਕਈਆਂ ਦੇ ਅਸੀਂ ਜਿਹੜੇ ਬਿਲਕੁਲ ਨਹੀਂ ਠੀਕ ਹੁੰਦੇ ਤਿੰਨ ਤਿੰਨ ਵਾਰੀਆਂ ਤੋਂ, ਉਹਨਾਂ ਦੇ ਅੰਡਰਵੀਅਰ ਵੀ ਪ੍ਰੈਸ ਕਰਨ ਨੂੰ ਕਹਿੰਦੇ ਆ, ਬਨੈਣਾਂ ਵੀ ਪ੍ਰੈਸ ਕਰਨ ਨੂੰ ਕਹਿੰਦੇ ਆ, ਤਾਂ ਕਿ ਉਹਦੇ ਫੰਗਲ ਸਪੋਰ ਜਿਹੜੇ ਨੇ ਉਹ ਖਤਮ ਹੋ ਜਾਣ।
ਬਹੁਤ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਪੈਂਦਾ, ਜਿਵੇਂ ਤੁਸੀਂ ਦੱਸਿਆ ਕੱਪੜਿਆਂ ਤੱਕ ਨੂੰ ਅਲੱਗ ਵਾਸ਼ ਕਰਕੇ ਪ੍ਰੈਸ ਕਰਨ ਵਾਸਤੇ ਵੀ ਤੁਸੀਂ ਕਈ ਵਾਰੀ ਐਡਵਾਈਸ ਕਰਦੇ ਹੋ, ਕਿਉਂਕਿ ਨਾਰਮਲੀ ਜਿਹੜੇ ਘਰ ਦੇ ਵਿੱਚ ਅਸੀਂ ਸੁਣੀ ਸੁਣਾਈਆਂ ਗੱਲਾਂ ਤੇ ਹੀ ਬਿਲੀਵ ਕਰਕੇ ਅੱਗੇ ਵੱਧਦੇ ਰਹਿੰਦੇ, ਬਟ ਉਹ ਪ੍ਰੋਬਲਮ ਜਿਹੜੀ ਹੈ ਅੱਗੇ ਵੱਧ ਜਾਂਦੀ ਹੈ। ਡਾਕਟਰ, ਇੱਕ ਤੁਹਾਡੇ ਕੋਲ ਪੇਸ਼ੈਂਟ ਆਉਂਦੇ ਹੋਣਗੇ ਇਹ ਵੀ ਸੋਚ ਕੇ ਵੀ ਇਸ ਵੇਲੇ ਗਰਮੀ ਇੰਨੀ ਵੱਧ ਗਈ, ਸਿਰਫ ਕਾਟਨ ਦੇ ਕੱਪੜੇ, ਉਹ ਵੀ ਪਿਓਰ ਕਾਟਨ ਕਈ ਵਾਰੀ ਆਪਾਂ ਨਹੀਂ ਪਾਉਂਦੇ, ਆਪਾਂ ਮਿਕਸ ਜਿਹੜਾ ਕੱਪੜਾ ਪਾ ਲੈਂਦੇ ਹਾਂ, ਸਿੰਥੈਟਿਕ ਮਿਕਸ ਹੁੰਦਾ ਹੈ, ਤੇ ਉਹਨਾਂ ਚੀਜ਼ਾਂ ਵਾਸਤੇ ਵੀ ਤੁਸੀਂ ਕਹਿੰਦੇ ਹੋ ਜੇ ਕਿਸੇ ਨੂੰ ਕੋਈ ਐਲਰਜੀ ਹੋਵੇ ਤੇ ਪਿਓਰ ਕਾਟਨ ਜਿਹੜਾ?
ਹਾਂ, ਨਹੀਂ, ਕਾਟਨ ਡੈਫੀਨਿਟਲੀ ਫਾਇਦਾ ਕਰਦਾ ਔਰ ਕਲਰ ਫਰਕ ਪੈਂਦਾ। ਕਾਲੇ ਕੱਪੜੇ ਜੋ ਪਾਵਾਂਗੇ ਤਾਂ ਉਹ ਹੀਟ ਅਬਜ਼ੌਰਬ ਕਰਦੇ ਆ ਔਰ ਤੁਸੀਂ ਜਦੋਂ ਬਾਹਰ ਜਾਓਗੇ ਤਾਂ ਤੁਹਾਡੀ ਬਾਡੀ ਹੀਟ ਅਪ ਹੋ ਜਾਏਗੀ। ਸੋ ਲਾਈਟ ਕਲਰ ਦੇ ਕੱਪੜੇ, ਵਾਈਟ ਜਾਂ ਕਰੀਮ ਕਲਰ ਦੇ ਔਰ ਕਾਟਨ ਦੇ ਕੱਪੜੇ, ਇਹ ਪਾਣੇ ਬਹੁਤ ਜ਼ਰੂਰੀ ਹੈ, ਕਿਉਂਕਿ ਕਾਟਨ ਵੀ ਹੈਲਪ ਕਈਆਂ ਨੂੰ ਤਾਂ ਸਾਨੂੰ ਕੁੜਤੇ ਪਜਾਮੇ ਤੇ ਲਾਉਣਾ ਪੈਂਦਾ ਹੈ ਕਿਉਂਕਿ ਉਹਨਾਂ ਦੀ ਧੱਦਰ ਠੀਕ ਨਹੀਂ ਹੁੰਦੀ। ਅੱਛਾ, ਜੀਨਸ ਬਿਲਕੁਲ ਨਹੀਂ ਪਾਉਣੀਆਂ। ਹੁਣ ਜੀਨਸ ਪਾਉਣ ਦਾ ਇੰਨਾ ਰਿਵਾਜ ਹੈ ਕਿ ਜਿਹਨੂੰ ਫੰਗਸ ਹੋ ਗਈ, ਉਹਨੂੰ ਅਸੀਂ ਕਹਿੰਦੇ ਬਈ ਤੂੰ ਹੁਣ ਘੱਟੋ ਘੱਟ ਮਹੀਨਾ 2 ਮਹੀਨੇ ਜੀਨਸ ਨਹੀਂ ਪਾਉਣੀਆਂ। ਜੀਨਸ ਪਾਉਣ ਦੇ ਨਾਲ ਬਿਲਕੁਲ ਹਵਾ ਕ੍ਰਾਸ ਨਹੀਂ ਕਰਦੀ। ਜਿੰਨੀ ਮਰਜ਼ੀ ਦਵਾਈਆਂ ਦੇ ਦਿਓ ਖਾਣ ਨੂੰ, ਲਾਉਣ ਨੂੰ, ਉਹਦਾ ਚੱਕਰ ਰਿੰਗਵਰਮ ਦਾ ਖਤਮ, ਸਰਕਲ ਖਤਮ ਹੀ ਨਹੀਂ ਹੁੰਦਾ।
ਤਾਂ ਜੇ ਰਿੰਗਵਰਮ ਵਗੈਰਾ ਦੀ ਪ੍ਰੋਬਲਮ ਹੈ ਤਾਂ ਜੀਨਸ ਤੋਂ ਵੀ ਬਿਲਕੁਲ ਪਿੱਛੇ?
ਹਾਂ, ਇਹਨਾਂ ਦਿਨਾਂ 'ਚ ਨਹੀਂ, ਸਰਦੀਆਂ 'ਚ ਪਾ ਸਕਦੇ ਹੋ, ਫਿਰ ਨਹੀਂ ਪਾ ਸਕਦੇ। ਔਰ ਲੜਕੀਆਂ ਬਹੁਤ ਆ ਰਹੀਆਂ, ਕਿੱਲ ਮੁਹਾਂਸੇ ਬਹੁਤ ਵੱਧ ਗਏ ਉਹਨਾਂ ਦੇ। ਉਹ ਕਿੱਲ ਮੁਹਾਂਸੇ ਵਧਣ ਦੇ ਨਾਲ ਉਹਦਾ ਕਾਰਨ ਇਹੋ ਹੀ ਹੈ ਕਿ ਹਿਊਮਿਡਿਟੀ ਅੱਗੋਂ ਹੋਰ ਵੱਧ ਜਾਣੀ ਜਦੋਂ ਬਾਰਿਸ਼ ਪੈਣੀ ਹੈ, ਤੁਹਾਡਾ ਪਸੀਨਾ ਸੁੱਕਣਾ ਨਹੀਂ। ਔਰ ਫਿਰ ਤੁਸੀਂ ਮੇਕਅਪ ਜਿਹੜਾ ਉਹ ਲਾਈਟ ਕਰਨਾ ਇਹਨਾਂ ਦਿਨਾਂ 'ਚ। ਜੇ ਤੁਸੀਂ ਜ਼ਿਆਦਾ ਫਾਊਂਡੇਸ਼ਨ ਲਗਾਓਗੇ, ਉਹਦੇ ਨਾਲ ਤੁਹਾਡੇ ਉਹੀ ਗੱਲ ਹੈ, ਪੋਰਸ ਫਿਰ ਕਲੌਗ ਹੋ ਜਾਣਗੇ ਔਰ ਬਾਡੀ ਦੇ ਉੱਪਰ ਵੀ ਪਿੰਪਲਸ ਹੋ ਜਾਂਦੇ ਆ, ਉਹਦਾ ਫਿਰ ਟ੍ਰੀਟਮੈਂਟ ਤੁਹਾਨੂੰ ਅਲੱਗ ਨਾ ਕਰਨਾ ਪਏਗਾ।
ਇੱਕ ਮੇਰਾ ਸਵਾਲ ਇਹ ਵੀ ਸੀਗਾ, ਮਤਲਬ ਅਸੀਂ ਵੀ ਦੇਖਦੇ ਹਾਂ, ਨਾਰਮਲੀ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਵੀ ਜਾਂ ਕੁਝ ਵੈਸੇ ਵੀ ਚੀਜ਼ਾਂ ਦੇਖਣ ਨੂੰ ਮਿਲਦੀਆਂ, ਪਤਾ ਲੱਗਦਾ ਵੀ ਜਦੋਂ ਦੀ ਸਨਸਕ੍ਰੀਨ ਅਪਲਾਈ ਕਰਨੀ ਸ਼ੁਰੂ ਕਰਦੇ ਵੀ ਜਿਹੜੀਆਂ ਕੁੜੀਆਂ ਨੇ ਜਾਂ ਫਿਰ ਹੋਰ ਵੀ ਜੋ ਲੋਕ ਜੋ ਸਕਿਨ ਕੇਅਰ ਦੇ ਰੂਟੀਨ ਵਾਈਜ਼ ਧਿਆਨ ਰੱਖਦੇ ਨੇ, ਉਹ ਮੋਇਸਚਰਾਈਜ਼ਰ ਲਾਣਾ ਬੰਦ ਕਰਦੇ ਨੇ। ਕਿੰਨਾ ਕੁ ਜ਼ਰੂਰੀ ਹੈ ਮੋਇਸਚਰਾਈਜ਼ਰ ਤੋਂ ਬਾਅਦ ਸਨਸਕ੍ਰੀਨ?
ਦੇਖੋ, ਅੱਜ ਕੱਲ੍ਹ ਨਾ ਦੋ ਤਰ੍ਹਾਂ ਦੇ ਸਨਸਕ੍ਰੀਨ ਨੇ। ਇੱਕ ਤਾਂ ਵਿਦ ਮੋਇਸਚਰਾਈਜ਼ਰ ਆ ਗਏ ਤੇ ਕਈ ਨਾ ਕਹਿੰਦੇ ਨੇ ਕਿ ਸਾਡਾ ਫੇਸ ਡਰਾਈ ਹੁੰਦਾ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਪਹਿਲਾਂ ਮੋਇਸਚਰਾਈਜ਼ਰ ਲਗਾਓ, ਬੇਸ ਬਣਾ ਕੇ ਉੱਪਰ ਸਨਸਕ੍ਰੀਨ ਲਗਾਓ। ਮੋਇਸਚਰਾਈਜ਼ਰ ਤੁਹਾਨੂੰ ਡੈਫੀਨਿਟਲੀ ਹੈਲਪ ਕਰਦਾ ਹੈ। ਇਸ ਤੋਂ ਇਲਾਵਾ ਨਾ ਅੱਜ ਕੱਲ੍ਹ ਲੋਕਾਂ ਦੇ ਮੂੰਹ ਤੇ ਇੰਨੀ ਜ਼ਿਆਦਾ ਡਰਾਈਨੈਸ ਆ ਜਾਂਦੀ, ਇੱਕ ਸਕਿਨ ਬੂਸਟਰ ਆਏ ਹੈ, ਇਹ ਇੰਜੈਕਸ਼ਨ ਆਏ ਨੇ। ਉਹਦੇ ਨਾਲ ਤੁਸੀਂ ਫੇਸ ਦੇ ਵਿੱਚ ਨਿੱਕੇ ਨਿੱਕੇ ਟੀਕੇ ਲਗਾ ਦਿਓਗੇ, ਸਕਿਨ ਬੂਸਟਰ ਨਾਲ ਤੁਹਾਡੀ ਨਾ ਜਿਹੜੀ ਸਕਿਨ ਹੈ ਉਹ ਪਲੰਪੀ ਹੋ ਜਾਂਦੀ ਹੈ। ਪਲੰਪੀ ਹੋਣ ਨਾਲ ਤੁਹਾਡੀ ਡੀਹਾਈਡਰੇਸ਼ਨ ਖਤਮ ਹੋ ਜਾਂਦੀ ਹੈ, ਤੁਸੀਂ ਫਿਰ ਮਤਲਬ ਗਰਮੀਆਂ ਦੇ ਵਿੱਚ ਵੀ ਸਰਦੀਆਂ ਵਾਂਗੂ ਯੰਗ ਨਜ਼ਰ ਆਉਂਦੇ ਹੋ।
ਕਈਆਂ ਦੇ ਦੇਖਣ ਨੂੰ ਮਿਲਦਾ ਫੇਸ ਤੇ ਨਾ ਹਮੇਸ਼ਾ ਗਲੋ ਰਹਿੰਦਾ ਹੈ, ਤਾਂ ਇਹ ਕਹਿੰਦੇ ਨੇ ਵੀ ਸਮਰਸ ਕਰਕੇ ਪਾਣੀ ਜ਼ਿਆਦਾ ਇਨਟੇਕ ਜ਼ਿਆਦਾ ਰਹਿ ਗਈ, ਫਰੂਟ ਜ਼ਿਆਦਾ ਖਾਂਦੇ ਆ, ਤਾਂ ਉਹ ਗਲੋ ਦੇਖਣ ਨੂੰ ਮਿਲਦਾ ਕਿ ਮੈਨੂੰ ਲੱਗਦਾ ਸਕਿਨ ਕੇਅਰ ਵੀ ਇਹਦੇ ਵਿੱਚ ਬਹੁਤ ਵੱਡਾ ਮਹੱਤਵ ਰੱਖਦੀ ਹੈ।
ਨਹੀਂ, ਹਾਈਡਰੇਸ਼ਨ ਦਾ ਵੀ ਬਹੁਤ ਤੁਹਾਡੀ ਗੱਲ ਠੀਕ ਹੈ। ਜਦੋਂ ਪਾਣੀ ਨਹੀਂ ਪੀਵਾਂਗੇ ਤਾਂ ਲਗਾਉਣ ਨਾਲ ਤਾਂ ਕੁਝ ਨਹੀਂ ਹੋ ਜਾਣਾ। ਸੋ ਇਹ ਦੋਨੋਂ ਚੀਜ਼ਾਂ ਦਾ ਮਿਸ਼ਰਣ ਹੈ, ਅੰਦਰੋਂ ਵੀ ਤੇ ਬਾਹਰੋਂ ਵੀ।
ਸੋ ਤੁਸੀਂ ਅੰਦਰੋਂ ਵੀ ਇੱਦਾਂ ਕਰਨਾ ਹੈ ਕਿ ਵੀ ਤੁਹਾਡੀ ਨਿਊਟ੍ਰੀਸ਼ੀਅਸ ਫੂਡ ਤਾਂ ਡੈਫੀਨੇਟਲੀ ਹੋਏਗੀ। ਅੱਜ ਕੱਲ੍ਹ ਜਿਵੇਂ ਦੇਖੋ ਰੱਬ ਨੇ ਕਿਵੇਂ ਬਣਾਇਆ ਵੀ ਤਰਬੂਜ਼, ਖਰਬੂਜੇ, ਇਹ ਚੀਜ਼ਾਂ ਤੁਹਾਡੀ ਹਾਈਡਰੇਸ਼ਨ ਤਾਂ ਕਰਦੀਆਂ ਹੀ ਕਰਦੀਆਂ ਨੇ। ਇਸ ਦੇ ਨਾਲ ਨਾਲ ਤੁਸੀਂ ਬਾਡੀ 'ਤੇ ਅਗਰ ਤੁਹਾਨੂੰ ਲੱਗਦਾ ਹੈ ਕਿ ਵੀ ਬਹੁਤ ਜ਼ਿਆਦਾ ਡਰਾਈਨੈਸ ਆ ਗਈ ਹੈ ਗਰਮੀ ਨਾਲ, ਸਨਸਕਰੀਨ ਦੇ ਨਾਲ ਪਹਿਲਾਂ ਮੋਇਸਚਰਾਈਜ਼ਰ ਲਗਾ ਕੇ ਸਨਸਕਰੀਨ ਲਗਾ ਲਓ, ਉਹ ਇਹ ਤੁਸੀਂ ਆਰਾਮ ਨਾਲ ਕਰ ਸਕਦੇ ਹੋ।
ਡਾਕਟਰ, ਇੱਕ ਲਾਸਟ ਸਵਾਲ ਮੇਰਾ ਇਹ ਹੈ ਵੀ ਅਸੀਂ ਦੇਖਦੇ ਹਾਂ ਘਰ ਦੇ ਵਿੱਚ ਜਿਹੜੇ ਯੰਗ ਜਨਰੇਸ਼ਨ ਹੈ ਜਾਂ ਫਿਰ ਜੋ ਥੋੜ੍ਹੇ ਮੈਚੁਰ ਨੇ, ਉਹ ਸਨਸਕ੍ਰੀਨ ਅਪਲਾਈ ਤਾਂ ਕਰ ਲੈਣਗੇ, ਉਹਨਾਂ ਨੂੰ ਪਤਾ ਕਿ ਕਿੰਨੀ ਕੁ ਜ਼ਰੂਰੀ ਹੈ। ਬੱਚਿਆਂ ਤੇ ਬੁੱਢਿਆਂ ਦੇ ਉੱਤੇ ਜਿਹੜਾ ਨਹੀਂ ਇਹ ਚੀਜ਼ ਯੂਜ਼ ਕੀਤੀ ਜਾਂਦੀ, ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਵੀ ਕੈਮੀਕਲ ਹੈ, ਬੱਚਿਆਂ ਤੇ ਨਹੀਂ ਲਗਾ ਸਕਦੇ, ਜਾਂ ਬਜ਼ੁਰਗ ਜਿਹੜੇ ਨੇ ਉਹ ਕੈਮੀਕਲ ਵਾਈਜ਼ ਚੀਜ਼ ਨਹੀਂ ਰੱਖ ਸਕਦੇ, ਪਰ ਉਹਨਾਂ ਦਾ ਵੀ ਓਨਾ ਹੀ ਸਨ ਐਕਸਪੋਜ਼ਰ ਰਹਿੰਦਾ, ਫਿਰ ਉਹਨਾਂ ਦੀ ਸਕਿਨ ਤੇ ਜਿਹੜੀ ਪ੍ਰੋਬਲਮ ਸ਼ੁਰੂ ਹੁੰਦੀ ਹੈ।
ਹਾਂ, ਉਹਦਾ ਬੱਚਿਆਂ ਦੇ ਮੈਂ ਦੱਸਾਂਗਾ ਤੁਹਾਨੂੰ ਕਿ ਇੱਕ ਨਾ ਦੋ ਤਰ੍ਹਾਂ ਦੇ ਸਨਸਕਰੀਨ ਨੇ, ਇੱਕ ਫਿਜ਼ੀਕਲ ਨੇ, ਇੱਕ ਕੈਮੀਕਲ ਨੇ।
ਜੀ।
ਬੱਚਿਆਂ 'ਚ ਫਿਜ਼ੀਕਲ ਸਨਸਕਰੀਨ ਲੱਗਦਾ ਹੈ। ਫਿਜ਼ੀਕਲ ਸਨਸਕਰੀਨ 'ਚ ਜ਼ਿੰਕ ਆਕਸਾਈਡ ਹੁੰਦਾ, ਉਹ ਕੈਲਾਮਾਈਨ ਲੋਸ਼ਨ ਵਰਗਾ ਹੁੰਦਾ ਹੈ।
ਹੂੰ।
ਉਹ ਥੋੜ੍ਹਾ ਜਿਹਾ ਦਿਖਦਾ ਜ਼ਰੂਰ ਹੈ, ਪਰ ਬੱਚਿਆਂ ਨੂੰ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਨਾਲ।
ਜੀ ਜੀ ਜੀ।
ਜਿਹੜੇ ਦੂਜੇ ਨੇ ਕੈਮੀਕਲ ਵਾਲੇ, ਉਹਨਾਂ 'ਚ ਦਿਖਦਾ ਨਹੀਂ ਲਗਾਇਆ ਹੋਇਆ, ਪਰ ਬੱਚਿਆਂ 'ਚ ਜਿਹੜਾ ਮਤਲਬ 6 ਮੰਥਸ ਤੋਂ ਬਾਅਦ ਸਨਸਕਰੀਨ ਬਹੁਤ ਬਣੇ ਨੇ, 6 ਮੰਥ ਤੋਂ ਪਹਿਲਾਂ ਵਾਲੇ ਵੀ ਬਣੇ ਨੇ, ਪਰ ਡਾਕਟਰੀ ਸਲਾਹ ਤੋਂ ਬਿਨਾਂ ਨਹੀਂ ਲਾਉਣੇ ਚਾਹੀਦੇ।
ਹੂੰ। ਜੀ।
ਵੱਡਿਆਂ ਵਾਲਾ ਸਨਸਕਰੀਨ ਬੱਚਿਆਂ ਨੂੰ ਨਹੀਂ ਲਗਾਉਣਾ ਚਾਹੀਦਾ। ਉਹਨਾਂ ਨੂੰ ਕੈਮੀਕਲ ਵਾਲਾ ਸਨਸਕਰੀਨ ਲਗਾ ਕੇ ਕਿ ਜਿਹੜਾ ਬੈਰੀਅਰ ਵਾਲਾ ਸਨਸਕਰੀਨ ਹੈ, ਉਹ ਬੈਰੀਅਰ ਜਿਹੜਾ ਕਿ ਤੁਹਾਡੀਆਂ ਸੂਰਜ ਦੀਆਂ ਕਿਰਨਾਂ ਨੂੰ ਤੁਹਾਡੀ ਸਕਿਨ ਤੱਕ ਰੋਕਣ ਨੂੰ ਰੋਕਦਾ ਹੈ। ਜ਼ਿੰਕ ਆਕਸਾਈਡ ਬੜਾ ਕੈਲਾਮਾਈਨ ਲੋਸ਼ਨ ਦਾ ਪਾਰਟ ਹੈ ਕਿ ਉਹ ਤੁਹਾਨੂੰ ਬੱਚਿਆਂ ਨੂੰ ਠੀਕ ਰੱਖੇਗਾ, ਔਰ ਬਜ਼ੁਰਗਾਂ ਨੂੰ ਵੱਡਿਆਂ ਵਾਲੇ ਕੋਈ ਵੀ ਸਨਸਕਰੀਨ ਲਗਾਇਆ ਜਾ ਸਕਦਾ ਹੈ।
ਜੀ ਜੀ।
ਉਹ ਮੈਂ ਕਹਿੰਦਾ ਬਜ਼ੁਰਗ ਅਗਰ ਮੈਂ ਸਭ ਨੂੰ ਕਹਿੰਦਾ ਸੀ ਤਿੰਨ ਵਾਰ ਲਾਉਣਾ, ਇੱਕ ਵਾਰੀ ਜ਼ਰੂਰ ਲਾ ਲਓ ਨਹਾ ਕੇ।
ਹੂੰ।
ਨਹਾ ਕੇ ਆਪਾਂ ਕੋਲਡ ਕਰੀਮ ਮੋਇਸਚਰਾਈਜ਼ਰ ਲਗਾਉਂਦੇ ਹਾਂ ਅਤੇ ਬੈਟਰ ਹੈ ਕਿ ਤੁਸੀਂ ਸਨਸਕਰੀਨ ਲਗਾ ਲਓ, ਦੋਨੋਂ ਕੰਮ ਹੋ ਜਾਣਗੇ।
ਬਿਲਕੁਲ।
That's right.
ਕੁਛ ਰਹਿੰਦਾ ਸਰ ਤੁਹਾਡੇ ਵੱਲੋਂ ਜੋ ਸਾਡੀ ਆਡੀਅੰਸ ਤੱਕ ਜਾਣਾ ਜ਼ਰੂਰੀ ਸਮਝਦੇ ਹੋ?
ਨਹੀਂ, ਅੱਜ ਕੱਲ੍ਹ ਨਾ ਹੁਣ ਕਿਸਾਨ ਭਰਾ ਸਾਡੇ ਕੋਲ ਆਉਂਦੇ ਨੇ, ਜਿਨ੍ਹਾਂ ਨੇ ਹੁਣ ਕਿਸ ਖੇਤਾਂ 'ਚ ਕੰਮ ਕਰਨਾ ਹੈ, ਉਹਨਾਂ ਨੂੰ ਇੱਕ ਕਾਂਗਰਸ ਗਰਾਸ ਹੈ, ਜਿਹਨੂੰ ਆਪਾਂ ਕਾਂਗਰਸ ਬੂਟੀ ਕਹਿੰਦੇ ਹਾਂ, ਪਾਰਥੀਨੀਅਮ ਡਰਮੇਟਾਈਟਸ ਸਾਡੀ ਭਾਸ਼ਾ 'ਚ।
ਜੀ। ਹੂੰ।
ਉਹਨਾਂ ਨੂੰ ਜਦੋਂ ਗਰਮੀ ਦੇ ਵਿੱਚ ਜਾਂਦੇ ਆ ਨਾ, ਤੇ ਕਿਉਂਕਿ ਰੂਟੀਨ 'ਚ ਉਹਨਾਂ ਨੂੰ ਉਹ ਬੂਟੀ ਅਸਰ ਨਹੀਂ ਕਰਦੀ, ਪਰ ਜਦੋਂ ਇਹਨਾਂ ਪਸੀਨਾ ਹੁੰਦਾ ਉਹ ਬੂਟੀ ਹਵਾ 'ਚ ਉੱਡਦੀ ਹੈ।
ਹੂੰ।
ਲੋਕਾਂ ਦੇ ਨਾ ਘਰ ਦੇ ਨੇੜੇ ਤੇੜੇ ਪਲੋਟਾਂ 'ਚ ਇੱਕ ਚਿੱਟੀ ਚਿੱਟੀ ਬੂਟੀ ਉੱਗੀ ਹੁੰਦੀ ਹੈ, ਲੋਕੀ ਸਮਝ ਜਾਣਗੇ।
ਹਾਂਜੀ ਹਾਂਜੀ। ਜੀ।
ਉਹ ਬੂਟੀ ਜਦੋਂ ਬੰਦੇ ਨੂੰ ਅਟੈਕ ਕਰਦੀ ਹੈ ਤਾਂ ਬਹੁਤ ਜ਼ਿਆਦਾ ਖਾਰਿਸ਼ ਹੁੰਦੀ ਹੈ। ਸੋ ਉਹਨਾਂ ਕਿਸਾਨਾਂ ਨੂੰ ਵੀ ਮੈਂ ਕਹਿੰਦਾ ਹੁੰਦਾ ਕਿ ਵੀ ਤੁਸੀਂ ਨਾ ਆਪਣੀ ਬੈਰੀਅਰ ਕਰੀਮਾਂ ਆਉਂਦੀਆਂ ਨੇ ਸਨਸਕਰੀਨ ਤੋਂ ਇਲਾਵਾ, ਜਿਹੜੇ ਕਿ ਤੁਹਾਡੀਆਂ ਬੂਟੀਆਂ ਅਸਰ ਨਹੀਂ ਕਰਦੀਆਂ।
ਜੀ।
ਇਸ ਤੋਂ ਇਲਾਵਾ ਉਹਨਾਂ ਨੂੰ ਜਿਵੇਂ ਜਦੋਂ ਵੀ ਬਾਹਰ ਜਾਣ, ਉਹੀ ਟਾਈਮ ਰੱਖਣ ਵੀ ਸਵੇਰੇ ਧੁੱਪੇ ਨਾ ਜਾਣ, ਸ਼ਾਮ ਦੇ ਸਵੇਰ ਦੇ, ਕਿਉਂਕਿ ਕਿਸਾਨ ਫਿਰ ਮੰਨ ਜਾਂਦੇ ਨੇ। ਉਹ ਕਹਿੰਦੇ 4-5 ਘੰਟੇ ਸਵੇਰੇ ਕੰਮ ਕਰ ਲੈਂਦੇ ਹਾਂ ਅਤੇ 4 ਵਜੇ ਤੋਂ ਬਾਅਦ 4 ਘੰਟੇ, ਕਿਉਂਕਿ 8 ਵਜੇ ਹਨੇਰਾ ਪੈਂਦਾ ਅਤੇ 7-8 ਘੰਟੇ ਦਾ ਕੰਮ ਅਸੀਂ ਕਰ ਸਕਦੇ ਹਾਂ।
ਹੂੰ। ਹੂੰ।
ਸੋ ਜਿਹੜੀ ਪਾਰਥੀਨੀਅਮ ਜਾਂ ਕਾਂਗਰਸ ਬੂਟੀ ਦੀ ਐਲਰਜੀ ਹੈ, ਇਹ ਤੋਂ ਬਚਣ ਲਈ ਵੀ ਤੁਹਾਨੂੰ ਇਹ ਬਹੁਤ ਪ੍ਰੀਕਾਸ਼ਨ ਲੈਣੀ ਪੈਂਦੀ, ਗਰਮੀਆਂ 'ਚ ਇਹ ਵੀ ਬਹੁਤ ਵੱਧ ਜਾਂਦੀ ਹੈ।
ਬਿਲਕੁਲ, ਬਹੁਤ ਸਾਰੇ ਅਸੀਂ ਵੀ ਦੇਖਦੇ ਹਾਂ ਸੜਕਾਂ ਦੇ ਉੱਤੇ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਹੈ, ਵਾਈਟ ਕਲਰ ਦੇ ਜਿਹੜੇ ਹੁੰਦੇ ਉਹਦੇ ਫੁੱਲ ਜਿਹੇ ਬਣੇ ਹੁੰਦੇ ਨੇ, ਉਹਨਾਂ ਤੋਂ ਬਚਣਾ ਜ਼ਰੂਰੀ ਹੈ।
ਵਾਈਟ ਕਲਰ ਦੇ, ਹਾਂਜੀ ਹਾਂਜੀ, ਬਸ ਉਹਨਾਂ ਤੋਂ ਬਚਣਾ ਜ਼ਰੂਰੀ ਹੈ।
ਜੀ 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 ਜੀ।
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਸਰ। ਤਾਂ ਬਹੁਤ ਸਾਰੀਆਂ ਚੀਜ਼ਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਕਲੀਅਰ ਹੋ ਗਈਆਂ ਹੋਣਗੀਆਂ, SPF ਕਿੰਨਾ ਚਾਹੀਦਾ ਸਨਸਕ੍ਰੀਨ ਦੇ ਵਿੱਚ, ਬੱਚਿਆਂ ਨੂੰ ਸਨਸਕ੍ਰੀਨ ਲਗਾਉਣ ਵਾਸਤੇ ਕਿਹੜੀ ਚੀਜ਼ ਦਾ ਧਿਆਨ ਰੱਖਣਾ ਹੈ, ਜਾਂ ਤੁਹਾਡੇ ਘਰ 'ਚ ਬਜ਼ੁਰਗ ਜਿਹੜੇ ਨੇ ਉਹਨਾਂ ਨੂੰ ਵੀ ਸਨਸਕ੍ਰੀਨ ਦੀ ਬਿਲਕੁਲ ਜ਼ਰੂਰਤ ਹੈ। ਤੇ ਧੁੱਪ ਤੋਂ ਬਚਣ ਵਾਸਤੇ, ਇਸ Heat Wave ਤੋਂ ਬਚਣ ਵਾਸਤੇ ਤੁਹਾਨੂੰ ਆਪਣੀ ਸਕਿਨ ਦਾ ਸਭ ਤੋਂ ਪਹਿਲਾਂ ਖਿਆਲ ਰੱਖਣਾ ਹੋਏਗਾ, ਤਾਂ ਜੋ ਹੋਰ ਵੀ ਪ੍ਰੋਬਲਮਸ ਜਿਹੜੀਆਂ ਨੇ ਤੁਹਾਨੂੰ ਨਾ ਵੱਧ ਸਕਣ। ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।